ਹਾਂਜੀ, ਕਿਸੇ ਭੈਣ ਨੇ ਨਾ ਕਿਹਾ ਸੀਗਾ ਵੀ ਤੁਸੀਂ ਤੁਹਾਡਾ ਪਰਿਵਾਰ ਅੱਡ ਹੋ ਗਿਆ ਹਨਾ, ਵੀ ਤੁਸੀਂ ਸੱਚਾਈ ਦੱਸੋ, ਇਹ ਜਿਨ੍ਹਾਂ ਦੇ ਹੁੰਦੇ ਨੇ ਉਹੀ ਅੱਡ ਹੁੰਦੇ ਨੇ। ਤੁਸੀਂ ਬਿਲਕੁਲ ਸਹੀ ਕਿਹਾ, ਜਿਨ੍ਹਾਂ ਦੇ ਹੁੰਦੇ ਨੇ ਉਹੀ ਅੱਡ ਹੁੰਦੇ ਨੇ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਨਾ ਹੁਣ ਦੁਪਹਿਰ ਤੇ ਵੱਜ ਗਏ, ਵੱਜਣ ਵਾਲੇ ਆ ਜੀ ਦੋ ਵੱਜਣ ਵਾਲੇ ਆ, ਡੇਢ ਦਾ ਟਾਈਮ ਹੈ, ਅੱਧੇ ਘੰਟੇ ਤੱਕ ਦੋ ਵੱਜ ਜਾਣੇ ਆ। ਤੇ ਮੈਂ ਹੁਣ ਦੁਪਹਿਰ ਤੇ ਵੀਡੀਓ ਸਟਾਰਟ ਕਰ ਰਹੀ ਹਾਂ ਆਪਣੀ ਅੱਜ। ਤੇ ਮੈਂ ਨਾ ਤਾਂ ਸਟਾਰਟ ਕਰ ਰਹੀ ਹਾਂ ਕਿਉਂਕਿ ਮੈਂ ਨਾ ਲੱਛਾ ਪਰੌਂਠਾ ਬਣਾਉਣ ਲੱਗੀ ਸੀ। ਮੈਂ ਕਿਹਾ ਚੱਲ ਵੀ ਇਹਦੀ ਵੀਡੀਓ ਜਿਹੜੀ ਉਹ ਤੁਹਾਨੂੰ ਵੀ ਸ਼ੇਅਰ ਕਰਦਾ। ਮੈਂ ਨਾ ਅੱਜ ਸਿੰਪਲ ਲੱਛਾ ਪਰੌਂਠਾ ਬਣਾ ਰਹੀ ਹਾਂ ਤੇ ਅਗਲੀ ਵਾਰੀ ਮੈਂ ਤੁਹਾਨੂੰ ਗਾਰਲਿਕ ਚਿਲੀ ਵਾਲਾ ਪਰੌਂਠਾ ਬਣਾ ਕੇ ਦਿਖਾਉਂਗੀ, ਕਿਉਂਕਿ ਮੇਰੇ ਕੋਲ ਨਾ ਤਾਂ ਚਿਲੀ ਫਲੈਕਸ ਹੈ, ਚਲੋ ਲਸਣ ਤਾਂ ਆਪਣੇ ਕੋਲ ਹੁੰਦਾ ਹੀ ਹੈ ਹਨਾ, ਜਿਹੜਾ ਲਸਣ ਹਾਂ ਚਿਲੀ ਫਲੈਕਸ ਵਾਲਾ ਹੈ ਹਨਾ, ਉਹ ਪਰੌਂਠਾ ਬਣਾ ਕੇ ਦਿਖਾਉਂਗੀ। ਅੱਜ ਮੈਂ ਇਸ ਵਾਰ ਤੁਹਾਨੂੰ ਸਿੰਪਲ ਲੱਛਾ ਪਰੌਂਠਾ ਕਿਵੇਂ ਬਣਾਈਦਾ ਹੁੰਦਾ ਬਸ ਉਹ ਬਣਾਉਂਗੀ, ਕਿਉਂਕਿ ਲੱਛਾ ਪਰੌਂਠਾ ਮੈਨੂੰ ਬਹੁਤ ਵਧੀਆ ਬਣਾਉਣਾ ਆਉਂਦਾ, ਮੈਂ ਐਕਸਪਰਟ ਹਾਂ ਉਹਦੇ 'ਚ ਬਿਲਕੁਲ। ਮੈਂ ਕਿਤੇ ਤੋਂ ਵੀ ਨਹੀਂ ਸਿੱਖਿਆ, ਮਤਲਬ ਬਸ ਆਪਣੇ ਆਪ ਹੀ ਸਿੱਖਿਆ ਸੀਗਾ ਇਹ ਵੀ ਕਿਵੇਂ ਬਣਦਾ ਹਨਾ। ਤੇ ਫਿਰ ਜਦ ਮੈਂ ਵੀਡੀਓ ਦੇਖਦੀ ਹੁੰਦੀ ਆ ਹਨਾ, ਫਿਰ ਵੀਡੀਓ 'ਚ ਕਈ ਤਰੀਕੇ ਹੁੰਦੇ ਨੇ ਲੱਛੇ ਪਰੌਂਠੇ ਦੇ, ਉਹ ਉਹਦੇ ਵਿੱਚੋਂ ਦੋ ਤਰੀਕੇ ਆ ਜਿਹੜੇ ਮੈਂ ਤੁਹਾਨੂੰ ਹੁਣ ਦੱਸੂਗੀ। ਯੂ ਵੀ ਐਦਾਂ ਕਰ, ਮੈਂ ਯੂ ਵੀ ਨੇ ਵੀਡੀਓ ਸਟਾਰਟ ਕਰਤੀ। ਤੇ ਆ ਦੇਖੋ ਜੀ, ਸਭ ਤੋਂ ਪਹਿਲਾਂ ਲੈਣਾ ਪੇੜਾ, ਤੇ ਪੇੜਾ ਨਾ ਜਿਹੜਾ ਆਪਾਂ ਸਿੰਗਲ ਰੋਟੀ ਬਣਾਉਂਦੇ ਆ ਉਹਦੇ ਸਾਈਜ਼ ਦੇ ਦੋ ਪੇੜੇ ਦਾ ਇੱਕ ਪੇੜਾ ਲੈ ਲਿਓ ਬਸ। ਮੈਂ ਤੁਹਾਨੂੰ ਅੰਦਾਜ਼ਾ ਦੱਸਦਾ, ਜਿਹੜੇ ਤੁਸੀਂ ਸਿੰਗਲ ਰੋਟੀ ਬਣਾਉਂਦੇ ਹੋ ਹਨਾ, ਆਪਾਂ ਮੈਦੇ ਦਾ ਵੀ ਬਣ ਸਕਦਾ, ਕਣਕ ਦੇ ਆਟੇ ਦਾ ਵੀ ਲੱਛਾ ਪਰੌਂਠਾ। ਵੈਸੇ ਕਣਕ ਦੇ ਆਟੇ ਦਾ ਬਹੁਤ ਵਧੀਆ ਹੁੰਦਾ, ਵਧੀਆ ਮੈਦੇ ਦਾ ਵੀ ਹੁੰਦਾ, ਪਰ ਐਂ ਵੀ ਮੈਦਾ ਤਾਂ ਮੈਦਾ ਹੀ ਹੁੰਦਾ ਹਨਾ। ਆਟਾ ਜਿਹੜਾ ਕਣਕ ਦਾ ਹੈ ਉਹਦੀ ਰੋਟੀ ਤਾਂ ਆਪਾਂ ਚਲੋ ਰੋਜ਼ ਹੀ ਖਾਂਦੇ ਆ। ਹੁਣ ਜਿਹੜੀਆਂ ਦੋ ਸਿੰਗਲ ਰੋਟੀਆਂ ਆਪਾਂ ਹਨਾ ਖਾਂਦੇ ਆ, ਬਣਾਉਂਦਾ ਪੇੜਾ ਜਿੰਨਾ ਲੈਂਦੇ ਆ ਉਹਦਾ ਇੱਕ ਪੇੜਾ ਲੈ ਲਿਓ। ਤੇ ਉਹ ਤੋਂ ਬਾਅਦ ਆਟਾ ਲਾ ਕੇ ਫਿਰ ਆਪਾਂ ਚੰਗੀ ਤਰ੍ਹਾਂ ਇਹਨੂੰ ਵੇਲ ਲੈਣਾ ਹੈ, ਕਿਉਂਕਿ ਉਹ ਵੀ।
ਲਓ ਜੀ, ਹੁਣ ਆਪਾਂ ਰੋਟੀ ਵੇਲ ਲਈ ਚੰਗੀ ਤਰ੍ਹਾਂ। ਮੋਟਾ ਜਿਹਾ ਪੇੜਾ ਲੈ ਕੇ ਆਪਾਂ ਚੰਗੀ ਤਰ੍ਹਾਂ ਰੋਟੀ ਵੇਲ ਲੈਣੀ ਐਨ ਸੁੱਕਾ ਆਟਾ ਲਗਾ ਲੈਣਾ। ਤੇ ਹੁਣ ਲਗਾਉਣਾ ਹੈ ਜੀ ਘੀ। ਘੀ ਨਾ ਮੈਂ ਇੱਥੇ ਥੋੜ੍ਹਾ ਜਿਹਾ ਜ਼ਿਆਦਾ ਲਗਾਤਾ ਪਹਿਲੀ ਰੋਟੀ 'ਤੇ, ਵੈਸੇ ਆਪਾਂ ਘੀ ਥੋੜ੍ਹਾ ਜਿਹਾ ਘੱਟ ਹੀ ਲਗਾਉਣਾ ਹੈ, ਕਿਉਂਕਿ ਜੇ ਆਪਾਂ ਘੀ ਅੱਤ ਲਗਾਉਂਦੇ ਹਾਂ ਨਾ, ਫਿਰ ਆਪਣੇ ਕੋਲ ਜਿਹੜਾ ਚੱਕਲਾ ਜਾਂ ਸੈਲਫ 'ਤੇ ਆਪਾਂ ਵੇਲਦੇ ਹਾਂ ਹੈ ਨਾ, ਉਹ ਫਿਰ ਉਹਦੇ ਨਾਲ ਸਾਰੀ ਚਿਪਕ ਜਾਂਦੀ ਹੈ ਰੋਟੀ। ਅਤੇ ਮੇਰੇ ਕੋਲ ਨਾ ਅੱਜ ਪਾਉਣ ਨੂੰ ਕੁਛ ਵੀ ਨਹੀਂ ਸੀਗਾ, ਸਿਰਫ ਪੀਜ਼ੇ ਵਾਲਾ ਔਰਗੈਨੋ ਪਿਆ ਤਾਂ ਫਿਰ ਮੈਂ ਔਰਗੈਨੋ ਪਾਤਾ। ਹੁਣ ਦੇਖੋ ਚੰਗੀ ਤਰ੍ਹਾਂ ਮੈਂ ਕਿਵੇਂ ਫੋਲਡ ਕਰ ਰਹੀ ਹਾਂ। ਇਹ ਜਿਹੜੀ ਲੱਛਾ ਪਰਾਂਠਾ ਹੈ ਨਾ, ਦੋ ਦੋ ਤਰ੍ਹਾਂ ਤਰੀਕੇ ਹੈ, ਦੋ ਤਿੰਨ ਤਰੀਕੇ ਹੈ, ਇੱਕ ਤਿੰਨ ਦੋ ਤਿੰਨ ਹੈਗੇ ਹੈ। ਮੈਂ ਇਹ ਤਰੀਕਾ ਤਾਂ ਮੈਨੂੰ ਮੈਂ ਆਪਣੇ ਕੋਲੋਂ ਹੀ ਸਿੱਖੀ ਸੀਗੀ, ਬਾਕੀ ਮੈਂ YouTube 'ਤੇ ਦੇਖੇ ਨੇ। ਅਤੇ ਪਰੌਂਠਾ ਮੈਂ ਬਹੁਤ ਵਧੀਆ ਬਣਾ ਲੈਂਦੀ ਹਾਂ ਜਿਹੜਾ ਲੱਛਾ ਪਰੌਂਠਾ ਏ। ਅਤੇ ਆਪਾਂ ਔਰਗੈਨੋ ਤਾਂ ਪਾਇਆ ਵੀ ਤਾਂ ਕਿ ਪੀਜ਼ੇ ਦਾ ਟੇਸਟ ਆਵੇ। ਲਓ ਜੀ, ਇਹਨੂੰ ਐਨ ਸੁੱਕੇ ਆਟੇ 'ਚ ਚੰਗੀ ਤਰ੍ਹਾਂ ਲਵੇੜ ਕੇ ਨਾ, ਫਿਰ ਐਨ ਚੰਗੀ ਤਰ੍ਹਾਂ ਆਪਾਂ ਇਹਦੀ ਰੋਟੀ ਬਣਾ ਲੈਣੀ। ਫਿਰ ਰੋਟੀ ਬਣਾ ਕੇ ਗੋਲ ਗੋਲ ਆਪਾਂ ਤਵੇ 'ਤੇ ਪਾ ਲੈਣੀ ਹੈ।
ਲਓ ਜੀ, ਹੁਣ ਆਪਾਂ ਇਹਦੇ ਆਲੇ ਦੁਆਲੇ ਲਾ ਦਈਏ ਘੀ। ਇਹ ਆ ਦੇਖੋ, ਇਹਦੇ ਉੱਪਰ ਵੀ ਲਾ ਦਿੰਦੇ ਆ। ਮੈਂ ਇਹਦੇ ਪਹਿਲਾਂ ਹੀ ਵਿੱਚ ਘੀ ਇੰਨਾ ਥੇਪ ਰੱਖਿਆ ਏ, ਤਾਂ ਮਤਲਬ ਕ੍ਰਿਸਪੀ ਪਰੌਂਠਾ ਤਾਂ ਬਣ ਹੀ ਜਾਊਗਾ, ਕਿਉਂਕਿ ਜਿੰਨਾ ਆਪਾਂ ਇਹਨਾਂ ਆਟਾ ਮੈਦਾ ਹਨਾ ਘੀ ਵੱਧ ਹੋਊਗਾ, ਉਹ ਚੀਜ਼ ਆਪਣੀ ਨਾ ਕ੍ਰਿਸਪੀ ਓ ਬਣਦੀ ਆ। ਆ ਲਓ ਜੀ, ਮੈਂ ਤੁਹਾਨੂੰ ਇਹਦੀਆਂ ਲੇਅਰ ਹੈ ਜਿਹੜੀ ਉਹ ਕੱਢ ਕੇ ਵੀ ਦਿਖਾਉਂਗੀ ਵੀ ਕਿਵੇਂ ਨਿਕਲਦੀਆਂ ਹਨਾ। ਚਲੋ ਨਿਕਲ ਤਾਂ ਇਹ ਆਪ ਹੀ ਜਾਂਦੇ ਨੇ, ਜਦੋਂ ਪਲੇਟ 'ਚ ਧਰਦੇ ਆ ਨਾ, ਰੋਟੀ ਖਾਣ ਲੱਗਦੇ ਆ, ਫਿਰ ਤਾਂ ਇੱਕ ਇੱਕ ਲੇਅਰ ਟੁੱਟ ਕੇ ਆਪੇ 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 ਟੁੱਟ ਜਾਂਦੀ ਆ। ਬੁਰਕੀਆਂ ਤੋੜਨ ਦੀ ਲੋੜ ਨਹੀਂ ਪੈਂਦੀ, ਰੋਟੀ ਦੀ ਨਾ ਲੇਅਰ ਲਾਈਨ ਵਾਈਜ਼ ਖੁੱਲੀ ਜਾਂਦੀ ਆ ਆਪੇ। ਪਰੌਂਠਾ ਵਾ ਬਹੁਤ ਵਧੀਆ ਲੱਗਦਾ ਆ, ਜਿਹਦੇ ਵਿੱਚ ਜੇ ਗਾਰਲਿਕ ਪਰੌਂਠਾ ਬਣਾਵੇ ਨਾ, ਜਿਵੇਂ ਲਸਣ ਵਾਲਾ ਹਨਾ, ਉਹ ਬਹੁਤ ਵਧੀਆ ਲੱਗਦਾ। ਨੈਕਸਟ ਤੁਹਾਨੂੰ ਮੈਂ ਉਹ ਬਣਾ ਕੇ ਦਿਖਾਉਂਗੀ। ਕੋਈ ਐਡਾ ਜ਼ਿਆਦਾ ਔਖਾ ਕੰਮ ਨਹੀਂ ਹੈਗਾ, ਬਹੁਤ ਸੌਖਾ ਹੈ। ਲਓ ਜੀ, ਇਹ ਪਰੌਂਠਾ ਹੁਣ ਆਪਣਾ ਬਣ ਚੁੱਕਿਆ, ਇਹ ਆਪਾਂ ਯੂਵੀ ਨੂੰ ਦੇ ਦਿੰਦੇ ਹਾਂ। ਲਓ ਜੀ, ਆਪਾਂ ਦੂਜਾ ਪਰੌਂਠਾ ਪਾਤਾ ਤਵੇ ਤੇ। ਇਹ ਆਪਾਂ ਦੂਜੀ ਤਰ੍ਹਾਂ ਬਣਾਇਆ ਏ, ਵੀ ਚਾਕੂ ਨਾਲ ਕੱਟ ਕਰਕੇ। ਉਹ ਮੈਂ ਇੰਸਟਾਗ੍ਰਾਮ ਤੇ ਵੀਡੀਓ ਉਹਦੀ ਸ਼ੇਅਰ ਕਰੀ ਆ, ਤੇ ਜੇ ਤੁਸੀਂ ਉੱਦਾਂ ਬਣਾਉਣਾ ਚਾਹੁੰਦੇ ਹੋ ਹਨਾ, ਉਹ ਤੁਸੀਂ ਮੈਂ YouTube ਤੇ ਮਿਨੀ ਵਲੌਗ ਤਾਂ ਤੁਹਾਨੂੰ ਉਹ ਵੀ ਆ ਹੀ ਜਾਂਦਾ ਏ, ਉਹਦੇ 'ਚ ਚੈੱਕ ਕਰ ਲਿਓ। ਵੈਸੇ ਤਰੀਕੇ ਦੋਨੇ ਆਸਾਨ ਹੈ, ਕੋਈ ਔਖਾ ਨਹੀਂ ਹੈਗਾ। ਤੇ ਲਓ, ਇਹਨੂੰ ਵੀ ਆਪਾਂ ਲਾ ਲਈਏ ਘੀ। ਤੇ ਇੱਧਰ ਦੇਖੋ ਆਪਣੀਆਂ, ਆਹ ਦੇਖੋ, ਜਦ ਐ ਬੁਰਕੀ ਤੋੜਦੇ ਆ ਨਾ, ਆਹ ਦੇਖੋ, ਆਹ ਲੇਅਰਾਂ ਇਹ ਜਿਹੜੀਆਂ ਇਹ ਆਪ ਹੀ ਖੁੱਲੀ ਜਾਂਦੀਆਂ ਨੇ ਅੱਗੇ ਤੇ ਅੱਗੇ। ਜਦ ਤੁਸੀਂ ਰੋਟੀ ਖਾਓਗੇ ਆਪੇ ਹੀ ਖੁੱਲੀ ਜਾਣੀਆਂ ਅੱਗੇ ਤੇ ਅੱਗੇ। ਲਓ ਜੀ, ਜੇ ਆਪਾਂ ਜ਼ਿਆਦਾ ਲੱਛਾਦਾਰ ਬਣਾਉਣਾ ਏ ਵੀ ਹਨਾ, ਕੱਲਾ ਕੱਲਾ ਉਹਦਾ ਜਿਹੜਾ ਉਹ ਹੁੰਦਾ ਜਿਹੜਾ ਆਪਾਂ ਬਾਹਰ ਹੋਟਲ 'ਚ ਖਾਂਦੇ ਆ ਜਿਵੇਂ ਵੀ ਉਹਦਾ ਕਚੁੰਮਰੇ ਬਣਾਉਣਾ ਏ, ਉਹ ਚੀਜ਼ ਵੀ ਮੈਨੂੰ ਆਉਂਦੀ ਆ, ਉਹ ਮੈਂ ਤੁਹਾਨੂੰ ਟਰਾਈ ਕਰਕੇ ਦੱਸੂਗੀ ਜ਼ਰੂਰ। ਇਹ ਤੋਂ ਬਾਅਦ ਮੈਂ ਤੁਹਾਨੂੰ ਉਹੀ ਦੱਸੂਗੀ। ਮੈਂ ਯੂਵੀ ਵਾਸਤੇ ਪਰੌਂਠਾ ਬਣਾ ਲਿਆ ਈ, ਤੇ ਦੂਜਾ ਮੈਂ ਜਿਹੜਾ ਬਣਾਇਆ ਸੀ ਉਹ ਮੈਂ ਜਸਪਾਲ ਨੂੰ ਦੇ ਦੂੰਗੀ ਹਨਾ, ਪਾਪਾ ਖਾ ਲੂ ਹਨਾ। ਮੈਂ ਯੂਵੀ ਨੂੰ ਤਾਂ ਨਹੀਂ ਦਿੰਦੀ ਦੂਜਾ, ਕਿਉਂਕਿ ਯੂਵੀ ਨੂੰ ਤਾਂ ਪਹਿਲਾਂ ਹੀ ਜ਼ੁਕਾਮ ਹੋ ਰਿਹਾ ਹੈ, ਬਿਮਾਰ ਹੈ, ਥੋੜਾ ਢਿੱਲਾ ਚੱਲ ਰਿਹਾ। ਤੁਸੀਂ ਪਿਛਲੀ ਵੀਡੀਓ 'ਚ ਸੁਣਿਆ ਹੀ ਹੋਣਾ। ਲੈ ਯੂਵੀ, ਇਸ ਕਰਕੇ ਫਿਰ ਇਹਨੂੰ ਜ਼ਿਆਦਾ ਘੀ ਵਾਲਾ ਨਹੀਂ ਦੇ ਸਕਦੇ, ਕਿਉਂਕਿ ਇਹਨਾਂ 'ਚ ਘੀ ਬਹੁਤ ਪੈਂਦਾ।
ਆ ਲੈ ਲੋ।
ਅਚਾਰ ਨਾਲ ਹੀ ਖਾਧਾ ਜਾਊਗਾ ਇਹ, ਸਬਜ਼ੀ ਤਾਂ ਆਲੂ ਪਕੌੜੇ ਤੂੰ ਖਾਂਦਾ ਨਹੀਂ।
ਮੈਂ ਹੀ ਖਾ ਲੂੰ।
ਨਹੀਂ, ਅਚਾਰ ਨਾਲ ਖਾ ਰੋਟੀ।
ਨਹੀਂ।
ਤੇ ਅਚਾਰ ਨਾ ਇਹਨੂੰ ਬਿਲਕੁਲ ਪਸੰਦ ਨਹੀਂ, ਇਹਨੂੰ ਚਟਨੀਆਂ ਬਹੁਤ ਪਸੰਦ ਆ। ਤੁਸੀਂ ਆਹ ਪਰੌਂਠਾ ਨਾ ਕੋਈ ਵੀ ਚਟਨੀ ਨਾਲ ਖਾ ਕੇ ਦੇਖਿਓ, ਬਹੁਤ ਸਵਾਦ ਲੱਗਦਾ, ਅਚਾਰ ਨਾਲ ਵੀ ਬਹੁਤ ਜ਼ਿਆਦਾ ਲੱਗਦਾ। ਹੁਣ ਮੈਂ 'ਚ ਸਿਰਫ ਜਿਵੇਂ ਉਹ ਔਰਗੈਨੋ ਹੈ ਉਹ ਪਾਇਆ, ਔਰ ਪੀ ਫਲੇਵਰ ਹੈ ਜਿਹੜਾ ਪੀਜ਼ੇ ਦਾ ਆ ਰਿਹਾ ਏ। ਬਹੁਤ ਵਧੀਆ ਬਣਿਆ। ਮੈਂ ਤੁਹਾਨੂੰ ਨਾ ਤੋੜ ਕੇ ਦਿਖਾਉਂਦੀ ਹਾਂ, ਖਾ ਕੇ ਵੀ ਦਿਖਾਉਂਦੀ ਹਾਂ, ਇਹਦੀ ਲੇਅਰਸ ਜਿਹੀਆਂ ਕੱਢ ਕੇ ਦਿਖਾਉਂਦੀ ਹਾਂ। ਆ ਦੇਖੋ, ਮੈਂ ਨਾ ਤਾਂ ਨਹੀਂ ਅੰਦਰ ਦਿਖਾ ਸਕੀ ਕਿਉਂਕਿ ਇੱਕ ਹੱਥ 'ਚ ਮੇਰੇ ਫੋਨ ਹੁੰਦਾ, ਦੂਜੇ ਹੱਥ 'ਚ ਰੋਟੀ ਕਿਵੇਂ ਤੋੜਦਾ ਹਨਾ। ਆ ਦੇਖੋ, ਆ ਦੇਖੋ, ਜਿਹੜੀਆਂ ਆਹ ਚੀਜ਼ਾਂ ਦੇਖੋ ਐ ਨਿਕਲਦੀਆਂ ਨੇ ਇਹ ਲਾਈਨਾਂ ਜੀ।
ਨਾ ਤੋੜੋ।
ਨਾ ਤੋੜ ਨਹੀਂ ਰਹੀ, ਖੋਲ ਕੇ ਦਿਖਾ ਰਹੀ ਹਾਂ ਸਾਰਿਆਂ ਨੂੰ। ਫਿਰ ਫਿਰ ਸਾਰੇ ਫਿਰ ਕੋਈ ਐ ਨਾ ਕਹਿ ਦੇ ਵੀ ਬਣਿਆ ਤਾਂ ਹੈ ਨਹੀਂ ਤੁਸੀਂ ਜੀ ਉਈਓ ਕਰਦੇ। ਮੈਂ ਨਾ ਖਾ ਕੇ ਦਿਖਾ ਰਹੀ ਹਾਂ, ਬਸ ਸਵਾਦ ਬਹੁਤ ਜ਼ਿਆਦਾ ਲੱਗ ਰਿਹਾ ਕਿਉਂਕਿ ਇੱਕ ਬੁਰਕੀ ਮੈਂ ਅੰਦਰ ਖਾ ਚੁੱਕੀ ਹਾਂ। ਬਹੁਤ ਟੇਸਟੀ ਆ। ਘੀ ਜ਼ਿਆਦਾ ਪਿਆ ਵਾ, ਮੈਂ ਨਹੀਂ ਖਾ ਸਕਦੀ, ਬਸ ਇੱਕ ਹੈ ਜਸਪਾਲ ਖਾ ਲੂਗਾ, ਬਾਕੀ ਦੂਈ ਹੋਈ ਦੀ ਰੋਟੀ ਬਣਾਈ ਹੈ। ਚਲੋ ਜੀ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਜੇ ਇਹਨੂੰ ਲਸਣ ਦੀ ਚਟਨੀ ਨਾਲ ਖਾਓ ਤਾਂ ਇੰਨਾ ਸਵਾਦ ਲੱਗਦਾ। ਸ਼ੇਜਵਾਨ ਚਟਨੀ ਮਿਲਦੀ ਹੈ ਇੱਕ, ਉਹਦੇ ਨਾਲ ਬਹੁਤ ਸਵਾਦ ਲੱਗਦਾ। ਮੈਂ ਵੀ ਸ਼ੇਜਵਾਨ ਦੀ ਚਟਨੀ ਦਾ ਡੱਬਾ ਲੈ ਕੇ ਆਉਂਗੀ। ਐਦਾਂ ਦੇ ਪਰੌਂਠੇ ਨਾ ਉਹਦੇ ਨਾਲ ਖਾ ਹੋ ਜਾਂਦੇ ਨੇ, ਬਹੁਤ ਸਵਾਦ ਲੱਗਦੇ।
ਤਾਂ ਬਣ ਜੂਗਾ।
ਉਹ ਐਡੇ ਕੋ ਫੁੱਲਿਆ ਡੰਡੇ ਤੇ।
ਉਹ ਦੇਸੀ ਦਾ ਉਹ ਵੀ ਡੰਡੀ ਓ ਲਿਆਂਦਾ।
ਸਾਢੇ ਤਿੰਨ ਕਿਲੋ ਦਾ ਫੁੱਲ ਪਹਿਲੀ ਵਾਰ ਦੇਖਿਆ ਮੈਂ ਵੀ ਆ ਹੈ।
ਉਸ ਕੋਲ ਆਇਆ ਹੈ।
ਦੋ ਸੌ ਦਾ ਆਇਆ।
ਬੱਲੇ ਬੱਲੇ ਬੱਲੇ, ਬਣੂਗਾ ਦੋ ਟਾਈਮ ਬਸ, ਇਹ ਤੋਂ ਵੱਧ ਨਹੀਂ ਬਣਦਾ।
ਤੋੜਾ ਕਰਨਾ ਹਾਂ ਹੋਰ।
ਲੈ ਅੱਧਾ ਕਰਾਂਗੇ, ਥੋੜੀ ਜਿਹੀ ਆਲੂਆਂ ਦੀ ਪਈ ਆ।
ਕਿੱਥੇ ਦਾ ਪਰ
ਸੌ ਦੀ ਉਹ
ਹਾਂ, ਫਿਰ ਅੱਧਾ ਇੱਕ ਟਾਈਮ ਹੀ ਚੱਲਦਾ।
ਕੁਛ ਅੱਧੇ ਆਲੂ ਟਮਾਟਰ ਲਿਆਉਂਦਾ।
ਅੱਧਾ ਗੱਲ ਇੱਕ ਟਾਈਮ ਸਰੂਗਾ। ਹੋਰ।
ਜੇ ਹੁੰਦੀ ਦੇਖ ਕੇ।
ਮਟਰ ਦੋ ਸੌ ਦੇ ਮਟਰ ਕਿੰਨੇ ਕੁ ਹੁੰਦੇ?
ਸੌ ਰੁਪਏ ਲਿਆਉਂਦਾ ਬੇਬੇ, ਅੱਧੀ ਕਿਲੋ ਆ ਜਾਂਦੇ।
ਕਿਉਂ, ਸੌ ਰੁਪਏ ਕਿਲੋ ਨੇ।
ਦੋ ਕਿਲੋ ਆ ਜਾਂਦੇ।
ਹੋਰ।
ਨਹੀਂ, ਅੱਧੀ ਕਿਲੋ ਲਿਆਂਦਾ ਤੇ ਕੁਛ ਆ ਆ ਬੋਲ
ਔਰ ਹਰਪ੍ਰੀਤ ਦੀ ਮੰਮੀ ਕਹਿ ਰਹੀ ਸੀ ਮੈਨੂੰ ਸਵੇਰੇ, ਕਹਿੰਦੀ ਨਾ ਕੱਲ ਕਹਿ ਰਹੀ ਤੀ ਜਦ ਮੈਂ ਕਿਹਾ ਤੁਹਾਡੇ ਸਾਗ ਕਿੰਨਾ ਲੱਗ ਰਿਹਾ ਕਿ ਕਿੱਡਾ ਹੋ ਗਿਆ, ਕਹਿੰਦੀ ਲੈ ਜਿਓ, ਕਹਿੰਦੀ ਲੈ ਜੀ, ਕਹਿੰਦੀ ਐ ਕਰਤੀ ਥੋੜਾ ਜਿਹਾ ਤੋੜ ਲਿਓ।
ਕੀ? ਮੈਂ ਪਹਿਲਾਂ ਕਹਿੰਦੀ ਤੜਕੇ ਤੋੜ ਤੜਕੇ ਤੋੜ ਲੈਂਦੇ।
ਇੱਕ ਦੋ ਮਿੰਟ ਦਾ ਬੰਦ। ਪਹਿਲਾਂ ਮੈਨੂੰ ਐ ਤਾਂ ਵੀ ਪਾਲਕ ਜਦ ਕਹਿ ਰਿਹਾ ਤਾਂ ਕਹਿੰਦਾ ਸਾਗ ਵਾਲਾ ਤਾਂ ਹੈ ਨਹੀਂ, ਮੈਂ ਕਿਹਾ ਫਿਰ ਪਾਲਕ ਕਿੱਥੋਂ ਮਿਲੂਗੀ ਜੇ ਸਾਗ ਹੀ ਨਹੀਂ ਹੈਗਾ।
ਪਾਲਕ ਤਾਂ ਮਿਲ ਜਾਂਦੀ ਤਾਂ ਮਿਲਦੀ।
ਕੱਲ੍ਹ ਤੋੜ ਕੱਲ੍ਹ ਨੂੰ ਤੋੜ ਲਿਓ, ਸਾਗ ਤਾਂ ਖੜਾ ਏ।
ਉਹ ਜਿਹੜਾ ਦੂਏ ਫੁੱਲ ਨੇ ਨਾ, ਉਹ ਸਿੱਧੇ, ਉਹਨਾਂ ਦਾ ਫਾਇਦਾ ਕੀ ਸਿੱਧੇ ਫੁੱਲ?
ਮੈਨੂੰ ਕੱਲ ਕਹਿ ਰਹੀ ਤੀ, ਫਿਰ ਮੈਂ ਭੁੱਲ ਭੱਲ ਗਈ।
ਇਹ ਵੀ ਉਹਨਾਂ ਦਾ ਫਾਇਦਾ ਕੀ ਦਾ ਸਿੱਧੇ ਫੁੱਲਾਂ ਦਾ ਡੱਕਰੇ ਜੇ, ਪਰ ਉਹ ਚੜ੍ਹ ਤਾਂ ਜਾਂਦੇ, ਚਾਰ ਪੰਜ ਚੜ੍ਹ ਜਾਂਦੇ ਦੋ ਸੌ ਚ ਉਹ।
ਉਹ ਵਧੀਆ ਸਵਾਦ ਆਉਂਦਾ।
ਪਾਲਕ ਤਾਂ ਪਾਲਕ ਤਾਂ ਮਿਲ ਜਾਂਦੇ।
ਇਹ ਤਾਂ ਥੋੜਾ ਜਿਹਾ ਹੀ ਕਰਦੇ ਨੇ ਇੱਕ ਟਾਈਮ ਦਾ ਬਸ।
ਹੈਂ।
ਪਾਲਕ ਤਾਂ ਮਿਲ ਜਾਂਦੇ।
ਲਓ ਜੀ, ਆਪਾਂ ਹੁਣ ਵੀਡੀਓ ਸਟਾਰਟ ਕਰਦੇ ਹਾਂ ਜੀ। ਸਬਜ਼ੀ ਧਰ ਰਹੇ ਹਾਂ ਤੇ ਕੱਪੜੇ ਧਰਦੀ ਏ ਕਰਦੀ ਏ ਸਾਈਡ ਤੇ। ਫਿਰ ਤੁਸੀਂ ਕਹੋਗੇ ਵੀ ਦੀਦੀ ਕੱਪੜੇ ਚੱਕ ਦਿਆ ਕਰੋ, ਕੋਈ ਕਹੂਗਾ ਸਵਾਹ ਚੱਕ ਦਿਆ ਕਰੋ, ਕੋਈ ਕਹੂਗਾ ਪਾਥੀ ਚੱਕ ਦਿਆ ਕਰੋ ਨਾ। ਫਿਰ ਮੈਂ ਸਾਰਾ ਕੁਝ ਪਹਿਲਾਂ ਹੀ ਚੱਕਤਾ, ਸਵਾਹ ਵੀ ਚੱਕਤੀ ਤੇ ਕੱਪੜੇ ਵੀ ਸਾਈਡ ਕਰਤੇ। ਲਓ ਜੀ, ਹੁਣ ਆਪਾਂ ਬਣਾਉਣ ਲੱਗੇ ਹਾਂ ਅੱਜ ਗੋਭੀ, ਜਿਹੜੀ ਕਿ ਤੁਸੀਂ ਦੇਖਿਆ ਹੋਣਾ ਫੁੱਲ ਹੈ ਜਿਹੜਾ ਤਿੰਨ ਕਿੱਲੋ ਦਾ ਫੁੱਲ ਸੀਗਾ ਤੇ ਅੱਧਾ ਰੱਖ ਲਿਆ, ਅੱਧਾ ਅਸੀਂ ਬਣਾਉਂਗੇ। ਆਹ ਇੱਕ ਟਾਈਮ ਦੀ ਹੈ ਸਾਡੀ, ਕਿਉਂਕਿ ਫੈਮਿਲੀ ਵੱਡੀ ਕਰਕੇ ਨਾ ਇੱਕ ਟਾਈਮ ਹੀ ਚੱਲਦੀ ਆ। ਔਰ ਜਿਹੜਾ ਉਹ ਤਿੰਨ ਸੌ ਦਾ ਫੁੱਲ ਹੈ ਨਾ, ਦੋ ਸੌ ਦਾ ਸੋਰੀ ਹੈ ਨਾ, ਦੋ ਸੌ ਦਾ ਦੋ ਸੌ ਦਾ ਫੁੱਲ ਹੈ, ਉਹ ਹੁਣ ਦੋ ਟਾਈਮ ਚੱਲੂਗਾ, ਯਾਨੀ ਕਿ ਇੱਕ ਟਾਈਮ।
ਦੋ ਸੌ ਦਾ ਸਾਢੇ ਤਿੰਨ ਕਿੱਲੋ ਦਾ ਉਤਰਿਆ ਨਾ ਉਹ।
ਐਨੀ ਸਬਜ਼ੀ ਨਾ ਅੱਜ ਕੱਲ੍ਹ ਜ਼ਿਆਦਾ ਜਿਹੜੀਆਂ ਫੈਮਲੀਜ਼ ਹੁੰਦੀਆਂ ਦੋ ਟਾਈਮ ਸਰ ਜਾਂਦਾ ਉਹਨਾਂ ਦਾ, ਪਰ ਸਾਡਾ ਇੱਕੇ ਸਰਦਾ। ਕਈ ਵਾਰ ਜਿਵੇਂ ਤਿਉਹਾਰ ਹੁੰਦੇ ਆ, ਜੇ ਪੂਰੀਆਂ ਨਾਲ ਬਣਾ ਲਈਏ ਫਿਰ ਆ ਵੀ ਘੱਟ ਪੈ ਜਾਂਦੀ ਹੈ, ਕਿਉਂਕਿ ਫਿਰ ਦੋ ਦੋ ਵਾਰ ਸਬਜ਼ੀ ਹੁੰਦੀ ਹੈ। ਲਓ ਜੀ, ਹੁਣ ਆਪਾਂ ਸਬਜ਼ੀ ਬਣਾ ਲਈਏ।
ਛੋਲੇ।
ਇੰਨਾ ਕੁ ਤੇਲ ਆ ਜਿਹੜਾ ਹੁਣ ਮਿਲ ਗਿਆ, ਸਰ ਜੂਗਾ, ਵਾਧੂ ਇਹਦੇ ਸਬਜ਼ੀ ਲਈ, ਪਰ ਇਹ ਤੋਂ ਬਾਅਦ ਤੇਲ ਖਤਮ ਆ। ਸਾਰੀ ਚੀਜ਼ਾਂ ਦੇ ਨਾ ਰੇਟ ਬਹੁਤ ਘੱਟ ਗਏ ਕਹਿੰਦੇ, ਹਜੇ ਤਾਂ ਖਬਰਾਂ 'ਚ ਦੇਖ ਰਹੇ ਆ, ਬਾਕੀ ਹਜੇ ਪਤਾ ਕੁਛ ਵੀ ਨਹੀਂ ਕਰਿਆ ਕਿਉਂਕਿ ਮਾਰਕੀਟ 'ਚ ਹਜੇ ਤੱਕ ਗਏ ਨਹੀਂ ਹੈਗੇ, ਤਾਂ ਕਰਕੇ ਕਹਿੰਦੇ ਵੀ ਉਹ ਜੀ ਐਸ ਟੀ ਲਾਗੂ ਹੋਣ ਕਾਰਨ ਇਹ ਜਿਹੜੇ ਆਹ ਟੈਕਸ ਹੈ ਉਹ ਘਟਾਤੇ ਹਨਾ, ਉਹਨਾਂ ਕਰਕੇ ਰੇਟ ਵੀ ਘੱਟ ਗਏ ਸਾਰੀਆਂ ਦੇ। ਜ਼ਿਆਦਾ ਅੱਧੀਆਂ ਚੀਜ਼ਾਂ ਦੇ ਨਹੀਂ ਘਟੇ ਹੈਗੇ, ਕੁਛ ਚੀਜ਼ਾਂ ਦੇ ਹੈਗੇ ਆ ਰੇਟ ਜ਼ਿਆਦੇ, ਪਰ ਜਿਹੜੀਆਂ ਕਹਿੰਦੇ ਡੇਲੀ ਰੂਟੀਨ ਵਾਲੀਆਂ ਆਪਣੀਆਂ ਹਨਾ, ਜਿਵੇਂ ਆਪਾਂ ਹਰ ਰੋਜ਼ ਖਾਣ ਬਣਾਉਣ ਵਾਲੀਆਂ ਨੇ, ਉਹਨਾਂ ਦੇ ਸਭ ਦੇ ਰੇਟ ਘੱਟ ਗਏ। ਬਾਕੀ ਆਵਾਜਾਈ ਦੇ ਸਾਧਨਾਂ 'ਚ ਵੀ ਰੇਟ ਘੱਟ ਗਏ ਸਭ ਦੇ। ਇਹ ਪਹਿਲੇ ਨਰਾਤੇ ਨੂੰ ਇਹ ਘੱਟ ਗਏ ਤੇ ਮੈਂ ਪਹਿਲੇ ਨਰਾਤੇ ਨੂੰ ਇਹ ਖਬਰਾਂ ਦੇਖ ਲਈਆਂ ਸੀਗੀਆਂ ਵੀ ਸਾਰਿਆਂ ਦੇ ਰੇਟ ਰੂਟ। ਬਾਕੀ ਆਪਾਂ ਕਿਹੜੇ ਹੁਣ ਕੋਈ ਸਾਧਨ ਲੈਣਾ ਹੈ ਜਿਹੜਾ ਹਨਾ, ਰੇਟ ਘਟੇ ਵਧੇ ਕੋਈ ਫਰਕ ਪੈਂਦਾ ਨਹੀਂ।
ਮੋੜ।
ਲਓ ਜੀ, ਆਪਾਂ ਗੋਭੀ ਵੀ ਬਣਾਤੀ ਨਾ, ਸੋਰੀ ਪਾਤੀ, ਬਣਾਈ ਨਹੀਂ, ਬਣੀ ਤਾਂ ਨਹੀਂ ਹਜੇ, ਪਾਈ ਆ। ਬਸ ਥੋੜੀ ਜਿਹੀ ਅੱਗ ਬਾਲੂੰਗੀ ਕਿਉਂਕਿ ਪਹਿਲਾਂ ਨਾ ਜ਼ਿਆਦਾ ਤੇਜ਼ ਹੋ ਗਈ ਤੀ ਇੱਕੋ ਲਗਤ, ਫਿਰ ਆਲੂ ਦੇ ਨਾ ਥੱਲੇ ਲੱਗ ਗਏ ਤੇ ਉਹ ਤਾਂ ਮੈਂ ਪਾਣੀ ਪਾਇਆ ਹੋਇਆ, ਪਰ ਫਿਰ ਵੀ ਉਹ ਪਾਣੀ ਸਾਰਾ ਜਲ ਗਿਆ, ਫਿਰ ਉਹ ਥੱਲੇ ਜੇ ਲੱਗ ਗਏ। ਤੇ ਹੁਣ ਮੈਂ ਹਲਕਾ ਜਿਹਾ ਪਾਣੀ ਪਾ ਕੇ ਉੱਪਰ ਆਹ ਦੇ ਦੂੰਗੀ, ਫਿਰ ਬਣ ਜੂਗੀ, ਭਾਫ ਨਾਲ ਰਿੱਝ ਜੂਗੀ। ਕਿਉਂਕਿ ਜਿਹੜੀ ਅੱਜ ਕੱਲ੍ਹ ਦੀ ਗੋਭੀ ਹੁੰਦੀ ਹੈ ਨਾ, ਉਹ ਥੋੜੀ ਕੈੜੀ ਹੁੰਦੀ ਆ, ਸਿਆਲ ਦੇ ਚ ਪਾਣੀ ਭਰਿਆ ਵਾ ਹੁੰਦਾ ਹਨਾ, ਉਹ ਜਲਦੀ ਉਹ ਰਿੱਝ ਜਾਂਦੀ ਆ।
ਹੋਰ।
ਆਹ ਗੋਭੀ ਥੋੜੀ ਟਾਈਮ ਨਾਲ ਰਿੱਝਦੀ ਆ, ਪਰ ਬਣਦੀ ਵਧੀਆ ਏ, ਬਹੁਤ ਵਧੀਆ ਬਣਦੀ ਆ। ਚਲੋ ਮਿਕਸ ਕਰਤੀ, ਥੋੜਾ ਜਿਹਾ ਪਾਣੀ ਪਾ ਕੇ ਥੋੜਾ ਜਿਹਾ ਬਸ ਆਹ ਅੱਗ ਜੀ ਬਾਲ ਕੇ ਬਸ ਫਿਰ ਬਣ।
ਲਓ ਜੀ, ਆਪਣੀ ਸਬਜ਼ੀ ਗਈ ਬਣ ਅਤੇ ਹੁਣ ਮੈਂ ਸਾਰੀ ਸਬਜ਼ੀ ਨਾ ਡੋਂਗੇ 'ਚ ਕੱਢ ਕੇ ਹੁਣ ਇਹ ਕੜਾਹੀ ਨੂੰ ਨਾ ਮੈਂ ਚੰਗੀ ਤਰ੍ਹਾਂ ਮਾਂਜ ਦੂੰਗੀ। ਥੋੜ੍ਹੀ ਜਿਹੀ ਸਬਜ਼ੀ ਨਾ ਥੱਲੇ ਜਿਹੇ ਲੱਗ ਗਈ ਸੀਗੀ ਪਹਿਲਾਂ, ਤੁਸੀਂ ਦੇਖੀ ਹੋਣੀ। ਫਿਰ ਮੈਂ ਇਹਨੂੰ ਨਾ ਸਾਰੀ ਉੱਪਰ ਉੱਪਰ 'ਤੇ ਕੱਢ ਲੈਂਦੀ ਹਾਂ, ਥੱਲੇ 'ਤੇ ਨਹੀਂ ਚੱਕਦੀ ਹੈਗੀ, ਕਿਉਂਕਿ ਫਿਰ ਜੇ ਮੈਂ ਥੱਲੇ 'ਤੇ ਵੀ ਹੁਣ ਸਾਰੀ ਸਬਜ਼ੀ ਉਹ ਕਰੂੰਗੀ ਨਾ ਤਾਂ ਕਾਲੀ ਕਾਲੀ ਸਾਰੀ ਕਾਲੀ ਕਾਲੀ ਜਿਹੀ ਹੋ ਜਾਣੀ। ਇਸ ਕਰਕੇ ਆਪਾਂ ਹੁਣ ਗੋਭੀ ਗੋਭੀ ਰੋਟੀ ਨਾ ਖਾਂਦੇ ਵੀਡੀਓ ਨਹੀਂ ਬਣਾਈ ਹੈਗੀ ਔਰ ਦੱਸਿਆ ਵੀ ਨਹੀਂ, ਪਰ ਅੱਜ ਸਬਜ਼ੀ ਨਾ ਗੋਭੀ ਦੀ ਬੜੀ ਸਵਾਦ ਬਣੀ ਤੀ, ਕਿਉਂਕਿ ਹਜੇ ਸ਼ੁਰੂਆਤ ਆ, ਹਜੇ ਤਾਂ ਹੁਣ ਖਾਣ ਲੱਗੇ ਆ। ਅੱਗੇ ਅੱਗੇ ਨਾ ਤਿਉਹਾਰਾਂ 'ਚ ਜਦ ਆਈ ਜਾਣੀ ਹੈ ਨਾ ਬਾਰ-ਬਾਰ, ਫਿਰ ਤਾਂ ਬਸ ਗੋਭੀ ਖਾਣ ਨੂੰ ਵੀ ਨਹੀਂ ਜੀਅ ਕਰਨਾ। ਅੱਗੇ ਤਿਉਹਾਰਾਂ 'ਚ ਨਾ ਗੋਭੀ ਉਹ ਜ਼ਿਆਦਾ ਮਸ਼ਹੂਰ ਹੁੰਦੀ ਆ। ਚਲੋ ਜੀ, ਆਪਣੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਜਿਹੜੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕੱਲ੍ਹ ਵਾਲੀ ਵੀਡੀਓ 'ਤੇ ਨਾ ਬਹੁਤ ਸਾਰੇ ਨੂੰ ਪਸੰਦ ਆਈ ਹੈ, ਕਿਉਂਕਿ ਸਬਸਕ੍ਰਾਈਬ ਸਾ ਬਹੁਤ ਸਾਰਿਆਂ ਨੇ ਕੀਤਾ, ਤਾਂ ਸਾਰਿਆਂ ਦਾ ਦਿਲ ਤੋਂ ਬਹੁਤ ਜ਼ਿਆਦਾ ਧੰਨਵਾਦ। ਜਿੱਦਾਂ ਦੀ ਵੀ ਤੁਹਾਨੂੰ ਪਸੰਦ ਨੇ, ਆਪਾਂ ਉੱਦੀ ਦੇ ਉੱਦਾਂ ਦੀਆਂ ਵੀਡੀਓਜ਼ ਬਣਾਵਾਂਗੇ।
ਜੀ ਵੀਡੀਓ ਦਾ ਨਾ ਮੈਂ ਐਂਡ ਕਰਤਾ ਸੀਗਾ, ਪਰ ਮੈਂ ਕਿਹਾ ਵੀ ਚਲੋ ਇੱਕ ਨਾ ਕੱਲ ਕਮੈਂਟ ਆਇਆ ਸੀਗਾ, ਉਹ ਮੈਂ ਉਹਨਾਂ ਦਾ ਰਿਪਲਾਈ ਦੇਣਾ ਪਹਿਲਾਂ ਵੀਡੀਓ 'ਚ, ਸਾਰੀ ਵੀਡੀਓ 'ਚ ਦੇਣਾ ਭੁੱਲ ਗਈ ਸੀ। ਫਿਰ ਐਂਡ 'ਚ ਆ ਕੇ ਵੀਡੀਓ ਦੇ ਮੇਰੇ ਯਾਦ ਆਇਆ ਵੀ ਹਾਂ ਰਿਪਲਾਈ ਵੀ ਦੇਣਾ ਸੀਗਾ। ਤੇ ਇੱਕ ਕਮੈਂਟ ਆਇਆ ਸੀਗਾ ਵੀ ਦੀਦੀ ਤੁਸੀਂ ਵੀਡੀਓ ਅੱਡ ਅੱਡ ਬਣਾਉਂਦੇ ਹੋ, ਪਹਿਲਾਂ ਵੀ ਚਲੋ ਅੱਡ ਅੱਡ ਹੀ ਬਣਾਉਂਦੇ ਤੇ ਵੀ ਅਲੱਗ-ਅਲੱਗ ਹੋ ਕੇ ਬਣਾਉਂਦੇ ਹੋ, ਵੀ ਤੁਸੀਂ ਅੱਡ ਹੋ ਗਏ ਵੀ ਐਡੀ ਕੋਈ ਵੱਡੀ ਗੱਲ ਨਹੀਂ, ਤੁਸੀਂ ਦੱਸ ਦਿਓ ਵੀ ਜਿਨ੍ਹਾਂ ਦੇ ਹੁੰਦੇ ਨੇ ਉਹੀ ਅੱਡ ਹੁੰਦੇ ਨੇ। ਹਾਂ ਭੈਣੇ, ਦੇਖੋ ਜਿਨ੍ਹਾਂ ਦੇ ਹੁੰਦੇ ਨੇ ਗੱਲ ਸਹੀ ਹੈ ਬਿਲਕੁਲ ਵੀ ਜਿਨ੍ਹਾਂ ਦੇ ਹੁੰਦੇ ਨੇ ਉਹੀ ਅੱਡ ਹੁੰਦੇ ਨੇ, ਪਰ ਇਹੀ ਜੀ ਸਾਡੇ ਹਜੇ ਕੋਈ ਗੱਲ ਹੈ ਹੀ ਨਹੀਂ ਤਾਂ ਤੁਹਾਨੂੰ ਦੱਸੀਏ ਕਿ ਹਨਾ, ਜੇ ਹੋਊਗੀ ਤਾਂ ਤੁਹਾਨੂੰ ਬਿਲਕੁਲ ਸਾਰਾ ਕੁਝ ਹੀ ਦਿਖੂਗਾ। ਇਹੋ ਜਿਹੀ ਕੋਈ ਦੱਸਣ ਵਾਲੀ ਗੱਲ ਹੈ ਨਹੀਂ ਜੀ। ਤੁਸੀਂ ਕੋਈ ਵੀ ਇਹੋ ਜਿਹੀ ਗੱਲ ਨਾ ਸੋਚਿਓ ਵੀ ਤੁਸੀਂ ਅੱਡੋ ਅੱਡ ਹੋ ਗਏ ਜਾਂ ਲੜਾਈ ਹੋ ਲੜਾਈ ਹੋ ਗਈ ਤੁਹਾਡੇ 'ਚ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਹਨਾ। ਤਾਂ ਵੀ ਮਤਲਬ ਐਂ ਵੀ ਪਹਿਲਾਂ ਵੀ ਕਈ ਵਾਰ ਦੱਸ ਚੁੱਕੇ ਆ ਵੀ ਕੋਈ ਇਹੋ ਜਿਹੀ ਗੱਲ ਨਹੀਂ। ਜਿਹੜੇ ਸਾਨੂੰ ਕਾਫੀ ਸਾਲ ਤੋਂ ਪਰਿਵਾਰ ਜਾਣ ਸਬਸਕ੍ਰਾਈਬਰ ਜਾਣਦੇ ਨੇ ਇਸ ਪਰਿਵਾਰ ਨੂੰ, ਤਾਂ ਉਹਨਾਂ ਨੂੰ ਤਾਂ ਸਾਰਾ ਕੁਝ ਪਤਾ ਹੀ ਆ ਵੀ ਹਾਂ ਵੀ ਵੱਖਰੇ ਨਹੀਂ ਹੋਏ ਵੀ। ਪਰ ਚਲੋ ਵੀਡੀਓ ਹੁਣ ਐ ਚਲੋ ਗੁੱਸੇ ਗਿੱਲੇ ਹੁੰਦੇ ਆ ਤੇ ਆਪਣੀਆਂ ਆਪਣੀਆਂ ਵੀਡੀਓਜ਼ ਬਣਾਉਂਦੇ ਹੀ ਅਸੀਂ, ਪਰ ਵੀ ਹਾਂ ਇੱਕ ਦੂਜੇ ਦੀ ਵੀਡੀਓ 'ਚ ਆਉਂਦੇ ਨਹੀਂ, ਪਰ ਬਣਾਈ ਜਾਂਦੇ ਆ। ਪਰ ਵੱਖੋ ਵੱਖ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਵੱਖੋ ਵੱਖਰੇ ਹੋ ਗਏ, ਉਹ ਤਾਂ ਸਾਰਿਆਂ ਨੂੰ ਪਤਾ ਹੀ ਲੱਗ ਜਾਂਦਾ ਜੇ ਕੋਈ ਗੱਲ ਇਹੋ ਜਿਹੀ ਹੁੰਦੀ ਹੈ। ਸਾਡਾ ਸੋਸ਼ਲ ਮੀਡੀਆ ਵਾਲਾ ਕੰਮ ਆ ਹਨਾ, ਤਾਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤਾਂ ਸੋਚਿਓ ਵੀ ਨਾ। ਤਾਂ ਜੇ ਹੋਊਗੀ ਤਾਂ ਦੱਸਾਂਗੇ ਹਨਾ, ਜੇ ਨਹੀਂ ਹੋਊਗੀ ਕਿੱਥੋਂ ਦੱਸੀਏ। ਚਲੋ ਜੀ, ਹੁਣ ਮੈਂ ਵੀਡੀਓ ਤਾਂ ਐਂਡ ਕਰ ਚੁੱਕੀ ਦੀ ਪਹਿਲਾਂ, ਹੁਣ ਦੁਬਾਰੇ ਮੈਨੂੰ ਵੀਡੀਓ ਬਣਾਉਣੀ ਪਈ ਹੈ। ਹੁਣ ਆਪਾਂ ਵੀ ਮਿਲਦੇ ਹਾਂ ਤੁਹਾਨੂੰ ਅਗਲੀ ਵਧੀਆ ਜਿਹੀ ਵੀਡੀਓ 'ਚ।